ਢੱਡਰੀਆਂ ਵਾਲੇ ਨੂੰ ਦੋਸ਼ ਲਾਏ ਨੇ ਉਹਨਾਂ ਤੇ, ਕਹਿੰਦੇ ਉਹ ਪਰਚਾ ਪੁਰਚਾ ਹੋ ਗਿਆ।
ਹਾਂ, ਪਰਚਾ, ਹਾਂ ਫਰੈਸ਼ ਭਾਈ ਪਰਚਾ ਹੋਇਆ, ਬਿਲਕੁਲ ਬਿਲਕੁਲ ਪਰਚਾ ਢੱਡਰੀਆਂ ਵਾਲੇ ਤੇ ਪਰਚਾ ਹੋਇਆ, Rukhsar ਤੇ ਪਰਚਾ ਹੋਇਆ। ਤੇ ਕਈ ਨਾ, ਮੈਂ ਆਹੀ ਪਿਛਲੀ ਵੀਡੀਓ ਬਣਾਈ ਫਰੈਸ਼ੀ ਭਾਜੀ, ਮੈਂ ਤੇ ਤੂੰ, ਤੈਨੂੰ ਪਤਾ ਉੱਤੇ ਲਿਖਿਆ ਸੀ ਆਪਾਂ ਅਸ਼ਲੀਲ ਬਾਬੇ, ਯਾਦ ਹੈ?
ਹਾਂ।
ਅਸ਼ਲੀਲ ਬਾਬੇ। ਮੈਨੂੰ ਇੱਕ ਬੰਦੇ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਤੁਸੀਂ ਢੱਡਰੀਆਂ ਵਾਲੇ ਨੇ ਤੇ ਅਜੇ ਤੱਕ ਰੇਪ ਸਾਬਤ ਹੀ ਨਹੀਂ ਹੋਇਆ ਉਹਦਾ, ਤੁਸੀਂ ਕਾਹਤੋਂ ਉਦੋਂ ਕਹੀ ਜਾਣ ਡੇ ਵੀ ਉਹਨੇ ਰੇਪ ਕੀਤਾ।
ਹਾਂ, ਚੇਤਾ ਚੱਲ।
ਮੈਂ ਕਿਹਾ ਕਿੰਨੇ ਕਿਹਾ ਭਰਾਵਾ ਰੇਪ ਕੀਤਾ, ਕਿੰਨੇ ਕਿਹਾ? ਅਸੀਂ ਤੇ ਕਿਹਾ ਹੀ ਨਹੀਂ ਢੱਡਰੀਆਂ ਵਾਲੇ ਨੇ ਰੇਪ ਕੀਤਾ ਸੀ। ਕਿਹਾ ਫਰੈਸ਼ੀ ਭਾਜੀ?
ਨਾ ਨਾ ਨਾ, ਪਤਾ ਹੀ ਨਹੀਂ ਗਿਆ, ਆਪਾਂ ਕਿਉਂ ਕਹੀਏ,
ਅਸੀਂ ਤੇ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਢੱਡਰੀਆਂ ਵਾਲਾ ਇੱਕ ਸਮਾਗਮ ਤੇ ਪਹੁੰਚਿਆ ਤੇ ਉਹਨੇ ਆਪ ਨਹੀਂ ਬਾਰੀ ਖੋਲੀ, ਆਪ ਨਹੀਂ ਉਤਰਿਆ, ਉਹਨੂੰ ਕਿਸੇ ਨੇ ਉਤਾਰਿਆ ਬਾਰੀ ਖੋਲ ਕੇ ਗੱਡੀ ਦੀ। ਇਹ ਗੱਲ ਕੀਤੀ ਸੀ ਅਸੀਂ। ਤੇ ਅਸ਼ਲੀਲ ਬਾਬੇ ਜੋਨੀ ਬਾਬੇ ਨੂੰ ਲਿਖਿਆ ਸੀ ਕਿ ਅਸ਼ਲੀਲ ਬਾਬੇ ਨੇ ਉਹ ਜਿਹੜਾ ਵੀ ਉਹਨਾਂ ਦਾ ਗਰੁੱਪ ਸੀ, ਸਮਝੇ ਗੱਲ?
ਕਿਉਂਕਿ ਉਹਨੇ ਗੱਡੀ ਅੱਗੇ ਕੁਝ ਲਿਖਿਆ ਸੀ ਜਾਂ ਕੁਛ ਏਦਾਂ, ਆਪਾਂ ਤੇ ਕਿਹਾ ਤਾਂ ਸੀ ਉਦੋਂ ਅਸ਼ਲੀਲ।
ਹਾਂ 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 ਹਾਂ। ਤੇ ਢੱਡਰੀਆਂ ਵਾਲਾ ਅਜੇ ਤੱਕ ਰੇਪਿਸਟ ਨਹੀਂ ਹੈ, ਬਿਲਕੁਲ ਨਹੀਂ ਹੈ, ਕਿਉਂਕਿ ਉੱਤੇ ਪਰਚਾ ਆਇਆ, ਸਾਬਤ ਨਹੀਂ ਹੋਇਆ।
ਬਿਲਕੁਲ।
ਸਾਬਤ ਉਦੋਂ ਹੁੰਦਾ ਜਦੋਂ ਜੱਜ ਬੈਠੇ ਤੇ ਵਕੀਲ ਲੜਨ ਆਪਸ 'ਚ, ਤੇ ਫਿਰ ਜੱਜ ਦੋਨਾਂ ਦੀ ਵਕੀਲਾਂ ਦੀ ਗੱਲ ਸੁਣ ਕੇ ਕਵੇ ਨਹੀਂ ਢੱਡਰੀਆਂ ਵਾਲਾ ਵਾਕਿਆ ਦੋਸ਼ੀ, ਇਹਨੇ ਬਲਾਤਕਾਰ ਕੀਤਾ, ਇਹਨੂੰ ਜੇਲ੍ਹ 'ਚ ਭੇਜ ਦਿਓ। ਉਹ ਹੁੰਦਾ ਦੋਸ਼ ਸਾਬਤ ਹੋ ਜਾਣਾ, ਦੋਸ਼ ਸਾਬਤ ਹੋ ਜਾਣਾ ਵੀ ਵਾਕਿਆ ਦੋਸ਼ੀ। ਕੇਸ ਤੇ ਕਿਸੇ ਤੇ ਵੀ ਬੰਦਾ ਕਰਾ ਸਕਦਾ। ਮੈਂ ਫਰੈਸ਼ੀ ਭਾਜੀ ਤੇ ਕਰਾਦਾ ਕਿ ਬੰਦਾ ਨਹਾਉਂਦਾ ਨਹੀਂ।
ਛੱਡੋ ਛੱਡੋ, ਮੈਂ ਤਾਂ ਇੱਦਾਂ ਕੇਸ ਕਰਾਉਣ ਲੱਗ ਪਿਆ ਤਾਂ ਬਹੁਤ ਤਗੜੀ ਲਿਸਟ ਹੈ। ਤੇ ਭਾਈ Rukhsar, ਫਿਰ ਮੇਰੀ Rukhsar ਨੂੰ ਕਿਉਂ ਗਲਤ ਕਹੀ ਜਾਂਦੇ ਨੇ ਲੋਕੀ? ਉਹ ਵੀ ਵਿਚਾਰੀ ਤੇ ਦੋਸ਼ ਹੀ ਲੱਗੇ ਨੇ ਯਾਰ, ਉਹ ਵਿਚਾਰੀ ਦਾ ਹਨਾ। ਤੁਸੀਂ ਇੱਦਾਂ ਲੋਕੀ ਕਿਉਂ ਨੈਟ ਤੇ ਕਹੀ ਜਾ ਰਹੇ ਉਹਨੂੰ ਗਲਤ? ਦੋਸ਼ ਲੱਗੇ ਨੇ, ਹਜੇ ਪ੍ਰੂਵ ਹੋਣੇ ਨੇ, ਹਜੇ ਕੇਸ ਚੱਲਣੇ ਨੇ। Rukhsar ਨੂੰ ਹਨਾ ਇੱਦਾਂ ਨਹੀਂ ਕਹਿਣਾ ਚਾਹੀਦਾ ਯਾਰ।
ਮੈਂ Rukhsar ਤੇ ਬਾਅਦ ਚ ਆਵਾਂ, ਮੈਂ ਢੱਡਰੀਆਂ ਵਾਲੇ ਦੀ ਤੈਨੂੰ ਪਹਿਲਾਂ ਗੱਲ ਸੁਣਾਦਾ। ਕਈ ਨਾ ਹੁਣ ਢੱਡਰੀਆਂ ਵਾਲਾ ਬਾਬਾ ਵੀ ਆ ਕੇ ਨਾ ਆਪਣੀਆਂ ਸਫਾਈਆਂ ਦੇ ਰਿਹਾ ਕਿ ਨਹੀਂ ਮੈਂ ਬਲਾਤਕਾਰੀ ਨਹੀਂ ਹੈ, ਮੈਂ ਨਹੀਂ ਹੈ। ਬਿਲਕੁਲ ਢੱਡਰੀਆਂ ਵਾਲਾ ਅਜੇ ਨਹੀਂ, ਪਰ ਨਾ ਲੋਕੀ ਪਤਾ ਕਾਹਤੋਂ ਢੱਡਰੀਆਂ ਵਾਲੇ ਬਾਬੇ ਨੂੰ ਇਸ ਨਿਗਾਹ ਨਾਲ ਵੇਖਣ ਡੇ ਨੇ ਵੀ ਹੋ ਸਕਦਾ ਇਹਨੇ ਕੀਤਾ ਵੀ ਹੋਵੇ, ਕਿਉਂਕਿ ਪਿਛਲੇ 10-15 ਸਾਲਾਂ ਜਿਹੜਾ ਬਾਬਿਆਂ ਦਾ ਰਿਕਾਰਡ ਇਦਾਂ ਦਾ ਰਿਹਾ।
ਹਾਂ,
ਰਾਮ ਰਹੀਮ ਵੇਖ ਲਓ, ਹੋਰ ਬਾਬੇ ਬੜੇ ਸੀ ਯਾਰ, ਮੈਨੂੰ ਨਾਂ ਭੁੱਲਦੇ ਜਾਂਦੇ ਮੇਰੇ ਬਾਬਿਆਂ ਦੇ। ਆਸਾ ਰਾਮ ਨਾਨਕਸਰ ਵਾਲੇ ਆਏ ਨੇ ਲੇਟੈਸਟ ਤੇ ਹਨਾ, ਇਸ ਕਰਕੇ ਢੱਡਰੀਆਂ ਵਾਲੇ ਨੂੰ ਵੀ ਉਸ ਨਿਗਾਹ ਨਾਲ ਵੇਖਿਆ ਜਾ ਰਿਹਾ।
ਆ ਲੇਟੈਸਟ ਨਾਨਕਸਰ ਵਾਲੀ ਆਏ ਨੇ। ਹੂੰ
ਪਰ ਹੋ ਸਕਦਾ ਢੱਡਰੀਆਂ ਵਾਲਾ ਸੱਚਾ ਹੋਵੇ ਤੇ ਹੋ ਸਕਦਾ ਇਹਨੇ ਕੀਤਾ ਵੀ ਹੋਵੇ, ਇਹ ਤੇ ਹੁਣ ਇਨਕੁਆਰੀ ਤੇ ਵੇ।
ਨਹੀਂ ਨਹੀਂ ਨਹੀਂ, ਹਾਂ, ਮੈਨੂੰ ਵੈਸੇ ਵੀ ਉਹ ਪਟੋਲਾ ਜਾਂ ਕੋਈ ਹੋਰ ਤਰੀਕੇ ਦਾ ਲੱਗਦਾ ਭਾਜੀ, ਮੈਨੂੰ ਨਹੀਂ ਲੱਗਦਾ ਕੀਤਾ ਹੋਏਗਾ ਉਹਨੇ।
ਯਾਰ ਇੰਨੀ ਹਿੰਮਤ ਕਿੱਥੇ ਬਾਬੇ ਚ ਹੋਣੀ ਤੇਰੇ ਹਿਸਾਬ ਨਾਲ ਹੋਏਗੀ? ਕਹਿੰਦਾ ਹੈਗਾ ਫੜ ਲਓ ਫੜ ਲਓ ਭੱਜ ਚੱਲੀ।
ਨਹੀਂ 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 ਨਹੀਂ, ਉਹ ਮੈਨੂੰ ਵੈਸੇ ਵੀ ਕੋਈ ਹੋਰ ਵੈਰਾਈਟੀ ਲੱਗਦਾ ਭਾਜੀ, ਤੁਹਾਨੂੰ ਐਵੇਂ ਕਵਾਂ, ਉਹ ਨਹੀਂ ਉਹਨੇ ਕੀਤਾ ਕੂਤਾ ਨਹੀਂ ਆਇਆ ਐਵੇਂ ਲੋਕੀ ਯਾਰ ਦੱਸ। ਤੇ Rukhsar ਦੀ ਗੱਲ ਕਰਦੇ ਸੀ ਆਪਾਂ।
ਨਹੀਂ ਮੈਨੂੰ ਹਾਂ Rukhsar ਦੀ, ਹਾਂ Rukhsar ਦਾ ਵੀ ਫਰੈਸ਼ੀ ਭਾਜੀ ਇਹ ਵੀ ਹੈ ਕਿ ਜੇ ਆਪਾਂ ਗਰਾਊਂਡ ਤੇ ਪੁੱਛਿਆ ਜਾਵੇ ਨਾ ਫੋਨ ਲਾ ਕੇ ਪੁੱਛੋ ਕੈਨੇਡਾ, ਉਹਨਾਂ ਦੇ ਜਿਹੜੇ ਉਹ ਰੁਖਸਾਰ ਦੇ ਸ਼ਹਿਰ 'ਚ ਮੁੰਡੇ ਰਹਿੰਦੇ ਨੇ, ਉਹਨਾਂ ਕੋਲ ਪੁੱਛੋ ਵੀ ਕੀ ਹਿਸਾਬ ਕਿਤਾਬ ਹੈ ਰੁਖਸਾਰ। ਉਹ ਸੱਚੀ ਫਰੈਸ਼ ਭਾਜੀ ਕਹਿੰਦੇ ਨੇ, ਕਹਿੰਦੇ ਹੈ ਰੁਖਸਾਰ ਇਦਾਂ ਦੀ।
ਮੈਂ ਕਹਿੰਦਾ ਤੁਸੀਂ ਮੁੰਡੇ ਛੱਡੋ, ਮਨੀ ਭਾਜੀ ਨੂੰ ਮੈਂ ਪਿੱਛੇ ਮਿਲਿਆ ਸੀਗਾ ਜਦੋਂ ਆਪਾਂ ਗਏ ਸੀ ਬਰੈਂਪਟਨ ਸ਼ੋਅ ਤੇ, ਮਨੀ ਬਾਈ ਜੀ ਵਾਲਾ। ਚਲੋ ਆਪਾਂ ਬੈਠੇ ਖਾਣਾ ਖੁਣਾ ਖਾਧਾ, ਉਹ ਵਾਧੂ ਗੱਲਾਂ ਦੱਸਦਾ ਸੀ ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਨਹੀਂ ਭਾਜੀ ਰੁਖਸਾਰ ਸੱਚੀ ਬਲਕਿ ਦਾਲ ਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਪਹਿਲੀ ਗੱਲ ਤਾਂ ਏਜ ਦੀ 21 ਸਾਲ ਨਹੀਂ ਹੈਗੀ, ਏਜ ਦੀ ਘੱਟੋ ਘੱਟ ਹੈਗੀ 28 29 ਸਾਲ। ਜਦੋਂ ਅਫਗਾਨਿਸਤਾਨ ਤੋਂ ਅਸਾਈਲਮ ਵਾਲਾ ਕੇਸ ਨਾ, ਉਹ 'ਚ ਇਹਨੇ ਏਜ ਆਪਣੀ ਘੱਟ ਲਿਖਾਈ ਹੈ, ਪੇਪਰ ਤਾਂ ਹੁੰਦੇ ਨਹੀਂ ਕੋਈ ਅਸਾਈਲਮ ਵਾਲੇ ਕੇਸ ਦੇ। 21 ਸਾਲ ਦੀ ਤੁਹਾਨੂੰ ਵੈਸੇ ਵੀ ਤੁਹਾਨੂੰ ਪਤਾ ਕਿ ਯਾਰ ਲੱਗਦੀ ਤਾਂ ਹੈ ਨਹੀਂ ਖੇ ਪਾਸੋਂ, ਤੇ 21 ਸਾਲ ਦੀ ਉਹ ਹੈ ਵੀ ਨਹੀਂ ਗੀ। ਹੁਣ ਜਿਹੜੀ ਏਜ ਵੀ ਘੱਟ ਲਿਖਾਈ ਹੈ ਤੇ ਹੋਰ ਵੀ ਉਹਦੇ ਲਿੰਕ ਲੁੰਕ ਵਾਧੂ ਗੈਂਗਸਟਰਾਂ ਨੇ ਮੈਨੂੰ ਦੱਸੇ ਤੇ ਬੋਆਏਫਰੈਂਡ ਵੀ ਵਾਧੂ ਦੱਸੇ ਉਹਨੇ ਮੈਨੂੰ, ਜਿੱਥੋਂ ਮੈਨੂੰ ਲੱਗਦਾ ਕਿ ਹਾਂ ਬਾਈ ਸਹੀ ਗੱਲ ਆ, ਇਹ ਜਿਹੜੀ ਕੇਸ ਉੱਤੇ ਪਏ ਨੇ ਹੋ ਸਕਦਾ ਸਹੀ ਪ੍ਰੂਵ ਹੋ ਜਾਣ ਅੱਗੇ ਜਾ ਕੇ।
ਅੱਛਾ, ਤੈਨੂੰ ਲੱਗਦਾ?
ਹਾਂ ਹਾਂ, ਨਹੀਂ ਨਹੀਂ ਲੱਗਦਾ ਨਹੀਂ, ਮਤਲਬ ਕਿ ਮੈਂ ਹੁਣ ਬਾਈ ਜੀ ਵਾਲਾ ਵੀ ਚਲੋ ਵਿੱਚ ਵਿੱਚ ਗੱਲਾਂ।
ਤੂੰ ਅਸਲ 'ਚ ਬਾਈ ਜੀ ਨਾਲ ਖਾਧੀ ਰੋਟੀ ਤਾਂ ਤੈਨੂੰ ਲੱਗ ਰਿਹਾ ਬਾਈ ਅਸੀਂ ਆ ਰੁਖਸਾਰ ਵਾਲੇ ਪਾਸੇ। ਯਾਰ ਰੁਖਸਾਰ ਵੇਖ ਕੇ ਐਡੀ ਸੋਹਣੀ ਕੁੜੀ ਕਤਲ ਕਰ ਸਕਦੀ? ਇੰਨੇ ਸੋਹਣੇ ਸੋਹਣੇ ਕੂਲੇ ਕੂਲੇ ਹੱਥ ਏ, ਕ੍ਰਾਈਮ ਕਰ ਸਕਦੀ?
ਤੂੰ ਸੋਹਣੀਆਂ ਦੇ ਚੱਕ, ਸੋਹਣੀ ਤਾਂ ਦੂਜੀ ਵੀ ਕੋਈ ਹੋਰ ਸੀਗੀ, ਮੈਂ ਬੋਲਣਾ ਨਹੀਂ ਚਾਹੁੰਦਾ।
ਤੂੰ ਸੋਚ ਗੁਰਪ੍ਰੀਤ,
ਸੋਹਣੀ ਤਾਂ ਉਹ ਵੀ ਬਹੁਤ ਸੀ, ਪਰ ਉਹ ਵੀ ਪੈਸੇ, ਚਲੋ ਛੱਡੋ। ਫਿਰ ਲੋਕਾਂ ਨੇ ਕਹਿਣਾ italy ਵਾਲਾ ਇੱਕੋ ਗੱਲ ਨੂੰ ਛੱਡ ਨਹੀਂ ਰਿਹਾ। ਪਰ ਸੋਹਣੇ ਦੇ ਪਿੱਛੇ ਨਹੀਂ ਜਾਣਾ ਚਾਹੀਦਾ ਮਹਾਰਾਜ, ਸੋਹਣੇ ਦੇ ਪਿੱਛੇ ਨਹੀਂ ਜਾਣਾ ਚਾਹੀਦਾ। ਸੋਹਣੀਆਂ ਸੂਰਤਾਂ ਦੇ ਪਿੱਛੇ ਦਿਲ ਕਾਲੇ।
ਪਰ ਯਾਰ ਮੇਰਾ ਦਿਲ ਮੰਨਦਾ ਨਹੀਂ ਕਿ ਰੁਖਸਾਰ ਜੀ ਇਦਾਂ ਦੇ ਹੋਣਗੇ। ਯਾਰ ਇਹ ਕੇਸ ਨਾ ਮੈਂ ਆਪਣੇ ਤੇ ਲੜਾਂਗਾ, ਪਰ ਰੁਖਸਾਰ ਜੀ ਮੈਂ ਤੁਹਾਨੂੰ ਜੇਲ੍ਹ 'ਚ ਨਹੀਂ ਜਾਣ ਦਿੰਦਾ।
ਅੱਛਾ, ਤੁਸੀਂ ਆਪਣੀ ਵੀਡੀਓ 'ਚ ਬੋਲਦੇ ਸੀਗੇ ਕਿ ਰੁਖਸਾਰ ਨੂੰ 5000 ਦਾ ਪਰਚਾ ਕਾਹਦਾ ਹੋਇਆ ਮਿਸਚੀਫ ਦਾ। ਉਹ ਭਾਈ ਇੱਥੇ ਨਾ ਕਾਨੂੰਨ ਨੇ ਜਿੱਦਾਂ ਅੰਡਰ ਦਾ ਓਵਰ ਵਾਲੇ, ਕਿ ਜਦੋਂ ਘੱਟ ਵਾਲਾ, ਮਤਲਬ ਹੁਣ ਕਿਸੇ ਦਾ ਫੋਨ ਵੀ ਚੱਕਿਆ ਮੇਰਾ ਫੋਨ ਵੀ ਕਿਸੇ ਨੇ ਮੰਨ ਲਾ ਹੁਣ ਪ੍ਰੂਫ ਵਾਲਾ ਫੋਨ ਕੋਈ ਚੱਕ ਕੇ ਲੈ ਗਿਆ ਤਾਂ ਮੇਰੇ ਤੇ ਕੇਸ ਅੰਡਰ 5000 ਵਾਲਾ ਪੈਣਾ। ਇਹ ਹੁਣ ਵੈਸੇ ਸੋਚਿਆ ਹੋਵੇ ਰੁਖਸਾਰ 5000 ਥੋੜੀ ਚੱਕੇ ਹੀ ਖੇਦਾ ਜਿੱਥੇ ਉਹ ਫਰੋਤੀਆਂ ਮੰਗਦੀ ਫਿਰਦੀ ਹੈ, ਪਰ ਹੋ ਸਕਦਾ ਕਿਸੇ ਦਾ ਫੋਨ ਫਾਨ ਚੱਕਿਆ ਹੋਵੇ ਉਹਨੇ, ਕੈਮਰੇ ਕੂਮਰੇ ਚੱਕੇ ਹੋਣ।
ਮਤਲਬ ਕਿ ਉਹਨਾਂ ਨੇ 5000 ਟੋਟਲ ਨੁਕਸਾਨ ਪਾਇਆ ਉਹਦੇ ਤੇ। ਉਹ ਕੋਈ ਵੀ ਹੋ ਸਕਦਾ, ਮੋਬਾਈਲਾਂ ਦੀ ਵੀ ਹੋ ਸਕਦੀ, ਕੋਈ ਕੀਮਤੀ ਚੀਜ਼ ਚੱਕ ਕੇ ਲੈ ਕੇ ਗਈ ਹੋਵੇ।
ਹਾਂ
ਮੈਂ ਟੋਟਲ 5000 ਪਾਇਆ ਉਹਨਾਂ ਨੇ।
ਹਾਂ, ਉਹ $500 ਦੀ ਚੀਜ਼ ਵੀ ਹੋ ਸਕਦੀ ਹੈ, ਪਰ ਉਹ ਪੈਣਾ ਅੰਡਰ ਦਾ ਹੀ ਹੈ ਉੱਤੇ ਪਰਚਾ ਉਹ।
ਹਾਂ ਹਾਂ, ਬਿਲਕੁਲ ਬਿਲਕੁਲ, ਇਹ ਸੋਹਣੇ ਐਕਸਪਲੇਨ ਕੀਤੀ।
ਹਾਂ, ਰੈੱਡ ਬੁੱਲਾ ਪੀ ਆ ਰਿਹਾ ਮੇਰਾ ਭਰਾ।